ਹੁਣ ਕਿਹੜੀ ਗੋਲੀ ਲੱਗੀ ਖਾਣ? ਸਿਰ ਪੀੜ ਹੋਣ ਡਈ ਆ ਹੈ?
ਨਹੀਂ ਨਹੀਂ, ਹਰਗੁਣ ਵਾਸਤੇ।
ਆਹੋ ਯਾਰ, ਗੁਣ ਵਾਸਤੇ ਰੱਖੀ ਹੋਵੇ।
ਕਿਹੜੀ ਉਹ ਨਹੀਂ ਆ ਸਹੀ।
ਹੂੰ ਉਹ ਬੱਚਿਆਂ ਵਾਲੀ ਆ ਹਨਾ। ਤੂੰ ਜਿਹੜੀ ਲੱਭਣ ਡਈ ਉਹ ਉਹ ਆ ਦਰਾਜ ਚ ਹੋਣੀ ਦੂਜੇ ਚ। ਇਹ 'ਚ ਹੋਣੀ ਯਾਰ, ਇਹ 'ਚ ਨਾ, ਇਹ 'ਚ ਨਹੀਂ, ਇਹ 'ਚ ਨਹੀਂ। ਪਹਿਲਾਂ ਨਾਲੋਂ ਹੁਣ ਸਿਹਤ ਥੋੜ੍ਹੀ ਠੀਕ ਆ ਵੀ, ਅਤੇ ਹੁਣ ਮਤਲਬ ਓਕੇ ਆ, ਕੰਮ ਚੱਲਦਾ। ਉੱਦਾਂ ਅੰਗੂਠੇ ਚੱਲਦੇ, ਇੱਦਾਂ ਦੀ ਗੱਲ ਨਹੀਂ। ਪੋਟਾ ਹੀ ਜਿਹੜਾ ਪੋਟਾ ਤੰਗ ਕਰਦਾ ਜੇ, ਪੋਟਾ ਥੋੜ੍ਹਾ ਥੋੜ੍ਹਾ ਹਿੱਲਣ ਲੱਗ ਗਿਆ ਵਾ। ਜੇ ਕੋਈ ਕੈਮਰੇ 'ਚ ਨਹੀਂ ਦਿਖਣਾ, ਪਰ ਮੈਨੂੰ ਫੀਲ ਹੁੰਦਾ ਵੀ ਅੰਗੂਠਾ ਹਿੱਲਣ ਲੱਗ ਪਿਆ ਫਰੰਟ ਤੋਂ। ਠੀਕ ਆ ਹੁਣ, ਕਿਉਂਕਿ ਜੇ ਮੈਂ ਉਹਨਾਂ ਨੂੰ ਦੱਸਦਾ ਜਿਹੜੇ ਫਿਕਰ ਕਰਦੇ ਨੇ, ਕਈ ਰਾਹ ਪੁੱਛਣ ਵਾਲੇ ਹੈਗੇ ਨੇ, ਫਿਕਰ ਜਿਹੜੇ ਕਰਦੇ ਉਹਨਾਂ ਨੂੰ ਦੱਸ ਦਈਦਾ ਹੈ। ਬਾਂਹ ਦੀ ਪੱਟੀ ਜੀ ਛੋਟੀ ਕਰਵਾਤੀ ਆ ਵੀ, ਕਿਉਂਕਿ ਉਹ ਲਮਕ ਕੇ ਨਾ ਠਾਂ ਡਿੱਗ ਜਾਂਦੀ ਪੱਟੀ 'ਤੇ, ਫਿਰ ਨਾ ਛੋਟੀ ਕਰਦੇ। ਮੈਂ ਭਾਜੀ ਇਹ ਟੇਪ ਵਾਲੀ ਕਰ ਦਵਾਂ ਯਾਰ। ਆਹੋ ਕਿੱਥੇ ਨੀਲ ਪਿਆ ਵਾ, ਨੀਲ ਪਿਆ ਨਾ, ਬੜਾ ਮੰਦਾ ਹਾਲ ਹੋਇਆ ਸੀ। ਇਹਦੇ ਟਾਂਕੇ ਲੱਗੇ ਤਿੰਨ ਚਾਰ ਹੈਗੇ ਆ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਤੇ ਅੱਜ ਸਾਡੇ ਘਰੇ ਆ ਰਹੇ ਨੇ ਗੈਸਟ। ਹਾਂਜੀ, ਕੀ ਹਾਲ ਚਾਲ? ਵੇਖ ਲਓ ਭਲਾ ਤੁਸੀਂ ਮੇਰਾ ਲੈਣਾ ਤੇ ਲੈਣੇ ਤੁਹਾਡਾ ਭੇਜ ਹੈਂ। ਇਹ ਹੁਣੇ ਲੈ ਡਿੱਗ ਪਈ ਉਹ ਬੇਹੋਸ਼ ਹੋ ਕੇ।
ਪਿੱਛੇ ਢੋਲ ਆ ਕੇ ਬਹਿ ਜਾ। ਵਾਓ।
ਦੀਦੀ ਆਏ ਸੀਗੇ, ਇਹ ਇੱਧਰ ਛੋਟੇ ਦੀਦੀ। ਨਮਸਕਾਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਉਹਨੇ ਆਉਂਦੇ ਪਸੂੜੀ ਪਾਤੀ ਆ ਤੇ ਧਿਆਨ ਉਧਰ ਲੱਗ ਗਿਆ ਸਾਰਾ।
ਓਏ ਸ਼ਿਰਾਜ ਭਾਜੀ, ਕੀ ਹਾਲ ਜੇ? ਠੀਕ ਜੇ?
ਧਿਆਨ ਹੀ ਉੱਧਰ ਸਾਰਾ ਹੋ ਗਿਆ ਤੇ।
ਚਲੋ ਕੋਈ ਨਾ, ਉਹ ਮਗਰ ਢੋਲ ਲੱਗ ਪੈ ਜਾ। ਨਹੀਂ, ਉਹ ਮਾੜੇ ਮਾੜੇ ਕਹਿੰਦੀ ਮੈਨੂੰ ਚੱਕਰ ਆਉਣ ਡਿਆ। ਉਧਰ ਨਾ ਗੁੜੀਆ ਦੇ ਕੱਪੜੇ ਕੱਢ ਕੇ ਲਿਆਈ ਆ ਕੇ। ਮੰਮੀ ਵੀ ਉਹ ਹਜੇ ਦੁਕਾਨ ਬੰਦ ਆ।
ਚੁੱਪ ਕਰ।
ਮੁੰਡੇ ਨੂੰ ਮੈਂ ਕਿਹਾ ਚੱਲ ਤੂੰ ਮੇਰੇ ਨਾਲ, ਆਪਾਂ ਅਦਰਕ ਲੈ ਆਈਏ। ਵੇਖ ਲੈ ਗੱਡੀ ਦੇ ਅਸੀਂ ਅਦਰਕ ਲੈਣ ਵਾਸਤੇ ਆਏ ਹਾਂ। ਪਹਿਲਾਂ ਵੇਖ ਪੂਰੇ ਆ ਜਾਣਗੇ, ਵੇਖ ਲਾ।
ਠੀਕ ਹੈ।
ਠੀਕ ਹੈ, ਪਕੌੜੇ ਲਏ ਤੇ ਮੈਨੂੰ ਪੁੱਛਣਾ, ਮੈਂ ਕਿਹਾ ਪੂਰੇ ਆ ਜਾਣਗੇ, ਕਿਉਂਕਿ ਉਹਨੇ ਵੱਡੀ ਨੇ ਖਾ ਜਾਣਾ ਹੀ। ਉਹਨੂੰ ਉਹਨੂੰ ਥੋੜੇ ਪਾ ਕੇ ਦੇਈਂ ਚੰਗਾ, ਤੈਨੂੰ ਪਤਾ ਉਹਦੀ ਖਿਚਾਈ ਚੰਗੀ ਤੇਜ਼ ਆ। ਠੀਕ ਆ?
ਠੀਕ ਹੈ।
ਹਾਂ, ਮੰਮੀ ਆਪਣੀ ਨੂੰ ਕਹਿ ਦੀ ਨਾ ਤੂੰ ਵੀ ਉਹਨੂੰ ਦੋ ਕੀ ਪਾ ਕੇ ਦੇਈਂ, ਠੀਕ ਆ? ਲੈ ਜਾ, ਆ ਵੀ ਲੈ ਲਫਾਫਾ, ਚੱਲ ਬਾਕੀ ਮੈਂ ਲੈ ਆਉਣਾ। ਚੱਲ ਧਿਆਨ ਨਾਲ, ਹੱਥ ਨਾ ਸਾੜ ਦੀ। ਘਰੇ ਪਹੁੰਚ ਗਏ ਆ। ਕੋ ਕੋ ਝੂਠੀ ਕਿ ਨਹੀਂ ਆਈ? ਇਹ ਡਰਾ ਦੇ, ਡਰਾ ਦੇ ਇਹਨੂੰ।
ਕੀ ਆਇਆ ਸੀ? ਓ ਬਿੱਲੀ ਆ ਗਈ। ਮੈਂ ਬੈੱਡ ਥੱਲੇ ਲੁੱਕ ਕੇ ਆਵਾਜ਼ਾਂ ਕੱਢਣ।
ਤੂੰ ਨਹੀਂ ਕਰਨਾ।
ਆ ਆਵਾਜ਼ਾਂ ਕੱਢਣ ਦੀ।
ਉਹ ਰੋਣ ਡੈ ਪੈਂਦੀ ਆ।
ਉਧਰੋਂ ਭੱਜੀ ਆਈ ਡਰਦੀ। ਹਾਂ, ਕੀ ਹੋਇਆ ਸੀ ਹਰਗੁਣ? ਹਰਗੁਣ,
ਦੱਸ ਦੋ ਕੀ ਆਇਆ ਹਰਗੁਣ?
ਕੀ ਹੋਇਆ ਸੀ? ਕੀ ਹੋਇਆ ਸੀ? ਮੰਮਾ ਉਹ ਆ ਕੀ ਹੋਇਆ ਸੀ? ਉਧਰ ਕੀ ਆ?
ਬਿੱਲੀ ਆ ਗਈ, ਬਿੱਲੀ। ਆਏ ਪੀ ਲਓ ਹੁਣ ਘਟ ਪੀ ਲਾ ਓਏ।
ਹਾਂ
ਇੱਧਰ ਇਹਦੇ ਪਿੱਛੇ ਹੋ ਕੇ ਬਹਿ।
ਹਰਗੁਣ, ਆ ਤੇਰੀ ਐਨਕ ਲਾ ਲਈ ਉਹਨੇ।
ਹਰਗੁਣ, ਤੇਰੀ ਐਨਕ ਲੈ ਲਈ ਆਵੇ।
ਓਏ ਭਾਣੇ ਐਨਕ ਲੈ ਲਈ। ਲੈ ਉਹਦੇ।
ਲੈ, ਉਹ ਵੇ ਉਹਦੇ ਲਾਈ ਵੇ ਕਿੱਧਰ ਨੂੰ।
ਐਨਕ ਲੱਲੀ ਉਹਨੇ ਤੇਰੀ। ਵੇਖੀ ਦਮਨ ਐਵੇਂ ਤੇਰੀ ਆ, ਸ਼ਰਾਜ ਦੀ ਆ।
ਹਾਂ, ਤੇਰੀ ਨਹੀਂ ਏ, ਸ਼ਿਰਾਜ ਦੀ ਏ।
ਸ਼ਰਾਜ ਨੇ ਲੈ ਲਈ ਖਾਦਾ ਚੱਲ ਪਿਆ। ਹਾਂ, ਉਹ ਲੱਗਣ ਗਈ ਤੇ ਤੇਰੀ ਲੈ ਲਈ ਐਨਕ ਉਹਨੇ।
ਹੂੰ
ਮਨ ਦੱਸ ਦੇ ਦਾਦੀ ਨੂੰ।
ਕੀ ਖਾਣਾ?
ਕਿੰਨੀ ਹੋਣੀ
ਕਚਾਲੂ? ਕਚਾਲੂ, ਕਚਾਲੂ ਖਾਣੇ ਇੱਥੇ?
ਹੂੰ।
ਉਹ ਕਚਾਲੂ ਦੀ ਸ਼ਕਰਕੰਦੀ ਸੇਮ ਹੀ ਚੀਜ਼, ਫਰਕ ਕਿਤੇ ਕੰਨਾ ਕੁ ਬਸ ਸ਼ਕਰਕੰਦੀ ਮਿੱਠੀ ਹੈ।
ਦਾਦੀ ਨੂੰ ਆਈ ਦੇ ਨਾ।
ਨਹੀਂ ਨਹੀਂ, ਕਚਾਲੂ ਦੂਜੇ ਆ ਤਲੇ ਹੋਏ।
ਆਹੋ, ਇਹ ਤਲੇ ਹੋਏ। ਨਹੀਂ ਨਹੀਂ ਨਹੀਂ, ਉਹ ਮੈਂ ਕਿਹਾ ਨੀ ਜਿਹੜੇ ਉਬਾਲ ਕੇ ਖੱਟ ਮਿੱਠੇ ਜਿਹੇ ਬਣਾ ਕੇ ਦਿੰਦੇ ਆ।
ਉਹ ਜਿਹੜੇ ਆਪਾਂ ਇੱਕ ਵਾਰੀ ਉੱਥੋਂ ਨਹੀਂ ਖਾਦੇ ਸੀ, ਕਿੱਥੇ ਗਏ ਸੀ ਆਪਾਂ? ਗੋਇੰਦਵਾਲ ਰਸਤੇ 'ਚ।
ਆਹੋ, ਆਹ ਰਸਤੇ 'ਚ ਖਾਦੇ ਸੀ ਫਾਟਕ ਲਾਗੋਂ।
ਹਾਂ।
ਹਾਂ, ਮੈਂ ਮੈਨੂੰ ਲੱਗ ਗਿਆ ਪਤਾ। ਉਹ ਸਹੀ ਹੈ, ਮੈਨੂੰ ਦੇ ਦੇ ਦੋ ਹੀ, ਪਰ ਦੋ ਬਸ।
ਦਵਾਂ ਤੁਹਾਨੂੰ?
ਲੈ ਕਹਿੰਦੀ ਕੁਲਚਾ।
ਕੁਲਚਾ ਵਾ?
ਆਹ ਤੇ ਕੁਲਚਾ ਕਹਿੰਦੀ, ਹੋਰ ਕਹਿੰਦੀ।
ਕਿੱਥੇ ਕੁਲਚਾ? ਇਹ ਤੇ ਪਕੌੜੇ ਆ, ਕੋੜੇ ਆ, ਇਹ ਤੇ ਕੋੜੇ ਆ।
ਮੀਨੂ ਕਿੱਦਾਂ ਹੱਸਦੀ? ਮੀਨੂ, ਮੀਨੂ ਕਿੱਦਾਂ ਹੱਸਦੀ? ਤੇ ਵੱਡੀ ਵੱਡੀ ਮਾਸੀ ਕਿੱਦਾਂ ਹੱਸਦੀ ਆ?
ਚਾਹ ਪੀ ਲਓ ਥੋੜੀ।
ਤੇ ਮੀਨੂ
ਉਹ ਆ ਸਾਊਂਡ ਨਹੀਂ ਹੋ ਗਈ। ਮੇਰਾ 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 ਏ, ਮੇਰਾ ਏ। ਹਾਂ, ਚੱਲੀ ਫਿਰ ਮੈਂ ਆਪਣੇ ਘਰ।
ਦੜ ਘੱਟੇ ਨਾ ਬੜੇ ਭਰੇ ਇਹਦੇ।
ਉਹ ਉੱਥੇ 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 ਜਿਹੜੇ ਭਾਈ ਮਹਾਂ ਸਿੰਘ ਨੀ ਮੁਕਤਸਰ ਸ਼ਹੀਦ ਹੋਏ।
ਬੈਟਰੀ ਨਹੀਂ ਚੱਲਦੇ। ਚਲੋ ਚਲੋ, ਬਾਲਦੇ ਬਾਲਦੇ ਬਾਲਦੇ, ਬਹਿ ਜਾ ਬਹਿ ਜਾ। ਚਲੋ ਲਾਗੋਂ ਮਿਲ ਪਈ। ਉਹ ਮੀਨੂ ਦੀ ਨਹੀਂ ਆਏ
ਉਹ ਬੋਤਲ ਕਵਰ ਪਾਉਂਦੀ ਪਈ ਇਹਦਾ।
ਦੁਕਾਨ ਤੇ ਤੇ ਆਪਾਂ ਆ ਗਏ ਸੀ ਉਹਦੇ, ਪਰ ਉਹ ਚਾਬੀ ਤੇ ਥੋੜਾ ਘਰੇ ਰਹਿ ਗਏ। ਹੁਣ ਉਹ ਡੈਡੀ ਕੋਲ ਮੰਗਾਉਣ ਲੱਗਾ ਆ। ਇਦਾਂ ਆ ਗਏ, ਮੈਨੂੰ ਅੱਗੇ ਵੀ ਇੱਕ ਦਿਨ ਭੁਲੇਖਾ ਪੈ ਗਿਆ, ਇਦਾਂ ਹੀ ਆ ਗਿਆ।
ਖੇਡਣ ਦੀ
ਚਾਬੀ ਮੰਗਾਈ ਡੈਡੀ ਕੋਲੋਂ।
ਗੁਰਬਾਜ ਨੂੰ ਵੀ ਆਹੀ
ਹਜੇ ਥੋੜੀ ਬਹੁਤ ਸਫਾਈ ਹੋਈ, ਥੋੜੀ ਬਹੁਤ ਹੋਣ ਵਾਲੀ ਹੈ।
ਤੇ ਸਾਨੂੰ ਭਰਾਵਾ ਤੇਰੇ ਤੇ ਅੱਗੇ ਗਰੋਹ ਆਇਆ ਪਿਆ।
ਆਪਾਂ ਇੱਥੇ ਬੱਤੀਆਂ ਨਹੀਂ ਜਗਣ ਵਾਲੀਆਂ। ਚੱਲ ਆ ਅਜੇ ਕੱਟਿਆ ਕੁੱਟਿਆ ਨਹੀਂ ਯਾਰ।
ਹੈਂ?
ਵਾਹ, ਕੱਟਣ ਵਾਲਾ ਅਜੇ ਮੇਕਅਪ ਮੁੱਕਾ ਜਿਹਾ।
ਹੂੰ।
ਠੀਕ ਹੈ, ਇੱਥੇ ਲੱਗ ਜਾਣੇ ਸ਼ੀਸ਼ੇ, ਇੱਥੇ ਇੱਕ, ਦੋ ਤੇ ਤਿੰਨ।
ਹੂੰ।
ਠੀਕ ਆ, ਵੇਖੋ ਜਾ ਗਾ।
ਇੱਧਰ ਉਹ ਵੀ।
ਹਾਂ, ਇਹ ਵਾਸ਼ਰੂਮ ਆ, ਸ਼ੀਸ਼ਿਆਂ ਦਾ ਡਿਜ਼ਾਈਨ ਆ ਇੱਧਰ ਠੀਕ ਹੈ। ਆਹ ਗਾੜੀ ਗੱਦਾ ਜਿਹਾ ਜੇ ਪਿਆ ਉਦਾਂ ਪਰ ਬਣਾਇਆ ਸਹੀ ਹੈ ਨਾ? ਠੀਕ ਹੈ। ਕਾਊਂਟਰ ਅਜੇ ਹੋਏ ਵੀ ਉਧਰ ਨੂੰ ਮੂੰਹ ਕੀਤਾ ਇਹਨਾਂ ਨੇ ਕਾਊਂਟਰ ਦਾ। ਕਾਊਂਟਰ ਬੜਾ ਵਧੀਆ ਬਣਿਆ। ਔਰ ਇਹਨਾਂ ਨੂੰ ਬੈਟਰੀ ਤੇ ਬਾਤਾ ਮੈਂ, ਉਹ ਮੁੰਡਾ ਲੱਗਾ ਸ਼ੀਸ਼ੇ ਲੱਗਾ ਲਾਉਣ ਆਉਣ। ਮੈਂ ਸ਼ੀਸ਼ੇ ਲਵਾ ਲਾ ਵੀ ਅੰਦਰ ਜਿਹੜੇ ਉਹਨੇ ਹੁਣੇ ਵੀਰ ਨੇ ਆ ਜਾਣਾ ਦਸ ਪੰਦਰਾਂ ਮਿੰਟ ਚ। ਸ਼ੀਸ਼ਿਆਂ ਵਾਲਾ ਵੀਰ ਆ ਗਿਆ ਤੇ ਹੁਣ ਸ਼ੀਸ਼ੇ ਲਵਾ ਲਈਏ ਆਪਾਂ। ਧੰਨਵਾਦ।
ਚੱਲ ਇਹਦੇ ਨਾਲ ਵੀ ਘੱਟਾ ਨਹੀਂ ਡਿੱਗਦਾ, ਵਧੀਆ ਆ। ਪਲਾਈ ਜੀ ਦੇ ਉੱਤੇ ਘੱਟਾ ਡਿੱਗਦਾ ਆ। ਕੋਈ ਨਹੀਂ, ਠਾਂ ਰੱਖ ਲਓ ਜਿੰਨੀ ਮਰਜ਼ੀ। ਕਿੱਦਾਂ ਕਰੋ ਚੈੱਕ ਫਿਰ ਬਾਬੇ, ਕੰਮ ਬਣ ਗਿਆ ਕਿ ਨਹੀਂ? ਓਕੇ, ਵੇਖੋ ਹੁਣ ਲੱਗਣ ਲੱਗਾ ਕਿ ਨਾ ਸਲੂਨ ਪੂਰਾ ਐਂਡ ਗੱਲਬਾਤ। ਲਓ ਜੀ, ਕਰੋ ਚੈੱਕ। ਘੱਟਾ ਬਹੁਤ ਪਿਆ ਜੇ, ਉਹਦਾ ਸਾਫ ਸਫਾਈ ਹੋਣ ਵਾਲੀ ਆ। ਲੈ ਵੀ ਮਿੱਤਰੋ, ਅੱਜ ਚੱਲੂਗਾ ਪਾਲਕ ਪਨੀਰ। ਇਹ ਲੈ ਲਿਆ ਹੁਣ ਮੈਂ ਇਹ ਰਾਜੂ ਦੇ ਨਾਲ, ਤੇ ਮੈਂ ਕਿਹਾ ਵੀ ਤੂੰ ਚਲਾ ਸਕੂਟਰੀ ਤੇ ਮੈਂ ਮਗਰ ਬਹਿਣਾ।
ਵਾਲਾ ਜਾਣ ਜਾਣ ਕੇ ਲਾਗੋਂ ਦੀ ਕੱਢਣ ਡਿਆ। ਮੈਂ ਕਿਹਾ ਇੰਨਾ ਰੋਡ ਖਾਲੀ ਉੱਧਰ ਨੂੰ ਬਣਨ ਡਿਆ ਸਾਰਾ ਅੰਚਲ ਸਾਹਿਬ ਦੇ ਗਾਂਹ ਨੂੰ।
ਸਹੀ ਗੱਲ, ਸਹੀ ਗੱਲ।
ਨਵਾਂ ਰੋਡ ਬਣ ਗਿਆ ਉੱਧਰ ਨੂੰ ਵੀ। ਤੇ ਮੈਂ ਕਿਹਾ ਤੂੰ ਪੜੇ ਨੂੰ ਲੰਘਾ ਜਾਣ ਕੇ ਲਾਗੋਂ ਦੀ ਕੱਢਣ ਡਿਆ। ਹਲੇ ਤੇਲ।
ਰਾਜੂ ਕਹਿੰਦਾ ਮੈਂ ਤੈਨੂੰ ਗਾਂਹ ਕਰਾਉਣਾ ਨਹੀਂ। ਮੈਂ ਕਿਹਾ ਮੈਂ ਲਾਗੇ ਤਾਂ ਹੈਗਾ, ਥੋੜਾ ਤੁਰਨਾ ਚਾਹੀਦਾ। ਮੈਂ ਕਿਹਾ ਮੈਂ ਤੁਰ ਕੇ ਚੱਲ ਜਾਣਾ ਅਰਮਾਨ ਦੇ ਨਾਲ। ਤੇ ਘਰ ਦੇ ਲਾਗੇ ਪਹੁੰਚ ਗਏ ਬਸ। ਇਹ ਕੀ ਕਰਦਾ ਪੁੱਤ ਮੇਰਾ? ਇਹ ਮੇਰਾ ਪੁੱਤ ਸਰਦਾਰ ਬਣਿਆ ਨੀ ਕਿਤੇ, ਸਰਦਾਰ ਬਣਿਆ ਅੱਜ। ਜੁੰਡੀ ਵੀ ਸਿੱਧੀ ਕੀਤੀ ਅੱਜ। ਵੇਖੀ ਜੁੰਡੀ, ਵੇਖੀ ਆਪਣੀ? ਲੈਣ ਦੀ ਦਵਾਈ ਇਹਦੀ।
ਹੂੰ।
ਬੁਖਾਰ ਆ?
ਨਹੀਂ, ਬੁਖਾਰ ਹੈ ਨਹੀਂ। ਉਹਨੇ ਥਰਮਾਮੀਟਰ ਇਹ ਆਪੇ ਅੱਜ ਕਹਿੰਦੀ ਇਹਦੇ ਥਰਮਾਮੀਟਰ ਲਾਓ ਅੰਕਲ, ਇੱਥੇ ਲਾਓ। ਫਿਰ ਉਹਨੇ ਲਾਇਆ।
ਹਾਂ, ਆਪੇ ਕਿਤੇ ਰੋਈ ਨਹੀਂ?
ਹਾਂ, ਆਪੇ ਨੇ ਰੋਈ ਨਹੀਂ, ਬੜਾ ਸੋਹਣਾ ਇੰਜ ਕਰਕੇ ਵਿੱਚ ਲਵਾ ਲਿਆ ਐਂ ਕਰਕੇ।
ਹਾਂ,
ਹੁਣ ਨਹੀਂ ਰੋਂਦੀ ਹੈਗੀ।
ਅੱਛਾ
ਹਾਂ।
ਅੱਗੇ ਡਰਦੀ ਵੀ ਇੰਜੈਕਸ਼ਨ ਤਾਂ ਨਹੀਂ ਲੱਗਣਾ।
ਅੱਛਾ, ਸਹੀ। ਹਾਂ ਹਾਂ ਹੂੰ।
ਹਾਂ।
ਹਾਂ, ਲੈਣ ਦੀ ਤੁਰ ਕੇ। ਦਾਦਾ ਕਿੱਥੇ ਗਏ ਆ? ਹੈਂ, ਉੱਪਰ ਗਏ ਆ? ਵੇਖ ਉੱਪਰ ਕਿੱਥੇ ਆ, ਵੇਖ ਭਲਾ ਉੱਪਰ ਚੱਲ, ਉੱਪਰ ਕਿੱਥੇ ਆ? ਚਲੋ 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 ਉੱਪਰ ਵੇਖ ਭਲਾ। ਹੈ, ਆਵਾਜ਼ ਦੇ ਨਾ ਦਾਦਾ ਨੂੰ। ਹੈ, ਉੱਪਰ ਆ, ਉੱਪਰ ਆ। ਆ, ਲੁਕ ਜਾ, ਲੁਕ ਜਾ, ਲੁਕ ਜਾ, ਲੁਕ ਜਾ, ਲੁਕ ਜਾ। ਆਏ ਆਏ ਆਏ, ਕਾਊ ਦੀ ਆਵਾਜ਼ ਆਉਂਦੀ। ਇਹ ਕੌਣ ਕਰਦਾ ਆ? ਕੌਣ ਕਰਦਾ? ਕੌ- ਕੌਣ ਕਰਦਾ ਆ? ਕੌਣ ਕਰ? ਉੱਪਰ ਆ। ਚੱਲ ਚੱਲ ਚੱਲ, ਆਏ, ਚੱਲ ਚੱਲ। ਆਏ ਆਏ। ਹਾਂ, ਆਵਾਜ਼ ਜ਼ੋਰ ਚ ਦੇ ਨਾ ਆਵਾਜ਼। ਹੈਂ, ਕੀ ਖੋਲਣਾ? ਖੰਘ ਤੈਨੂੰ ਲੱਗੀ ਆ, ਖੰਘਣ ਨਹੀਂ ਕਰਨਾ। ਨਹੀਂ, ਉਹ ਨਹੀਂ ਖੋਲਣਾ। ਚੱਲ ਆ ਟੋਟੀ ਖਾਈਏ, ਟੋਟੀ ਆਈ ਟੋਟੀ। ਉਹ ਨਹੀਂ, ਨਹੀਂ, ਉਹ ਨਹੀਂ ਖੋਲਣਾ। ਨਹੀਂ ਪੁੱਤ, ਇਹ ਨਹੀਂ ਖੋਲੀ ਧੀਏ। ਨਾ ਹੈ, ਨਹੀਂ ਨਾ।
ਮੈਂ ਤੈਨੂੰ ਇਹ ਪੋਤੀ ਮੇਰਾ, ਤੂੰ ਮੇਰਾ ਪੋਤੇ ਪਹਿਲਾਂ ਦੱਸ। ਨਹੀਂ ਨਹੀਂ ਕਰਦੀ।
ਨਾਨਾ ਕਰਦੀ ਆ।
ਹਾਂ, ਨਹੀਂ ਨਹੀਂ ਕਹ ਜੋ
ਆਜਾ ਆਜਾ।
ਇੱਧਰ ਕੀ ਬਣ ਰਿਹਾ ਮੇਰੇ ਮਿੱਤਰੋ, ਮੈਨੂੰ ਦੱਸੋ ਪਹਿਲਾਂ। ਪੂੜੀਆਂ ਕਹਿੰਦੇ ਨਿਕਲ ਰਹੀਆਂ ਨੇ ਤੇ ਤੇਲ ਦਾ ਕੰਮ ਆ, ਕੁੜੀ ਹੋ ਜੇ ਪਰਾਂ ਕਹਿੰਦੇ।
ਫੜ ਲਾ ਹੁਣ।
ਹਾਏ, ਤੇਲ ਦਾ ਕੰਮ ਆ। ਇੱਧਰ ਬਾਹਰ ਆ ਜਾ ਪੁੱਤ, ਬਾਹਰ ਆ ਜਾ, ਚੱਲ ਬਾਹਰ ਨਿਕਲ ਜਾ। ਇਹ ਕੀ ਚਟਨੀ
ਇਹਨਾਂ ਦੀ।
ਕਿਹਦੀ ਹੈ? ਮੇਰੀ ਆ?
ਖਾ ਲਓ।
ਇਹ ਕੀ ਹੈ, ਰੋਟੀ ਹੈ ਕਿ ਇਹ ਦੱਸ ਪੂੜੀ ਆ?
ਪੁਲਿਆ।
ਪੂੜੀ ਆ, ਪਤਾ ਤੈਨੂੰ? ਹਾਂ, ਚਾ ਖਾਓ। ਹਾਂ, ਖਾਣ ਡਿਆ।
ਬੱਚੇ ਵੀ।
ਮਿਰਚ ਮੂਲੀ ਹੈ ਪੁੱਤ, ਮੂਲੀ। ਹਾਂ, ਜੰਮੀ ਆ। ਮਿਰਚ ਲੱਗੀ, ਛੱਡਤੀ ਆ। ਮਿਰਚ ਲੱਗੀ। ਦੇਨਾ ਦੇਨਾ ਜੀ, ਗਰਮ ਬਹੁਤ ਹੀ ਬਹੁਤ ਗਰਮ ਆ ਜੀ ਦੇਨਾ।
ਪੋਤੇ ਕੰਨਿਆ।
ਹਾਂ, ਹਾਂਜੀ, ਗਰਮ ਆ।
ਹੱਤੀ।
ਹਾਂ, ਲੋ ਜੋ।
ਹੱਤੀ।
ਹਾਥੀ।
ਹੱਤੀ।
ਹਾਥੀ, ਹਾਂ, ਹਾਥੀ ਆ।
ਹੱਤੀ।
ਕਹਿੰਦੀ ਆ ਵੀ ਫਰਕ ਪੈ ਗਿਆ ਵੀ ਹਟ ਗਈ। ਜਦੋਂ ਅਸੀਂ ਫੂਕ ਮਾਰ ਦਿੰਦੇ ਜਾਣ ਕੇ ਤੇ ਕੋਈ ਭੰਜੇ ਡਿੱਗੇ ਤੇ ਅਸੀਂ ਫੂਕ ਮਾਰ ਦਿੰਦੇ, ਮੈਂ ਕਹਿ ਦਿੰਦਾ ਵੀ ਹਟ ਗਈ ਹੈ ਤੇ ਕਹਿੰਦੀ ਹਟ ਗਈ ਹੈ, ਤੇ ਮੈਨੂੰ ਵੀ ਉਦਾਂ ਕਹਿੰਦੀ ਹਾਂ ਹੱਟੀ।
ਹੱਤੀ।
ਹਾਂ, ਲੈ ਜਾ, ਲੈ ਲੈ ਜਾ, ਫੜ ਲੈ। ਦਾਦਾ ਨੂੰ ਕਹੋ, ਦਾਦਾ ਐਪਲ ਲੈ। ਤੂੰ ਤੂੰ ਖਾਣ ਡਈ, ਚੁੱਕ ਕੇ ਖੜੀ ਦਿੰਦੇ ਆ। ਚਲੋ ਜੀ, ਕਾ ਖਾ ਲੋ। ਉੱਪਰ ਉਹਨੂੰ ਚੜਾ ਲਓ ਪਹਿਲਾਂ, ਕਹਿੰਦੀ ਮੈਂ ਉੱਪਰ ਜਾਣੀ ਆ।
ਉਹ ਪਚੇੜ ਗਾਣੀ ਆ ਇੱਥੇ।
ਅੱਛਾ, ਮੈਂ ਸਲੂਨ ਤੇ ਸੀ ਜਦੋਂ ਕਦੇ ਦੀਦੀ ਹੁਣੀ ਚਲ ਗਏ, ਕਿਉਂਕਿ ਮੈਂ ਸ਼ੀਸ਼ੇ ਲਵਾਉਣ ਡਿਆ, ਮੈਂ ਤਾਂ ਮਗਰੋਂ ਫਿਰ ਚਲ ਗਏ। ਹਾਂ ਮੰਮੀ, ਚਾਦਰ ਤਾਂ ਬੜੀ ਸੋਹਣੀ ਲੱਗਣ ਡਈ ਆੜੀ, ਮੈਨੂੰ ਲੱਗਦਾ ਅੱਜ ਹੀ ਵਿਛਾਈ ਖਣੀ। ਆਹ ਕਿਉਂ ਨਹੀਂ ਖਾਦਾ? ਆ ਆਹ ਛੱਡਤਾ ਹੈ। ਨਹੀਂ, ਇਹ ਕਿਉਂ ਨਹੀਂ ਖਾਦਾ ਹੈ?
ਢਿੱਡ ਭਰ ਢਿੱਡ ਭਰ ਗਿਆ।
ਉਹਦੇ ਪੀਸ ਐ ਵੱਡੇ ਨੂੰ ਪਏ।
ਮੈਂ ਕਿਹਾ ਵੱਡਾ ਤਾਂ ਫੜਿਆ, ਉਹ ਖਾਣ 'ਚ ਮਜ਼ਾ ਆਉਂਦਾ, ਰੂੰ ਵਰਗਾ ਹੁੰਦਾ। ਤੇ ਜਾ ਕੇ ਵਾਰੀ ਕੱਚਾ, ਫਿਰ ਉਹ ਦੰਦ ਵੀ ਹੁਣ ਨਾ ਕੰਮ ਨਹੀਂ ਕਰਦੇ ਦੰਦ ਵੀ।
ਅੱਜ ਤੇ ਡੈਡੀ ਜੀ ਬਹੁਤ ਲੰਬੇ ਤੁਸੀਂ। ਇੱਧਰ ਹੋ ਜਾ, ਉੱਪਰ ਹੋ ਜਾ ਵੀ ਮੈਂ ਹੁਣ ਗੁੱਸੇ 'ਚ ਆ- ਗੁੱਸੇ 'ਚ ਮੈਂ ਆ ਜਾਣਾ ਹੀ ਹੂੰ।
ਪਿਓ ਪੁੱਤ ਲੱਗਦੇ ਤਾਂ ਘਰ ਦਾ ਹੀ।
ਨਹੀਂ ਆਉਣਾ ਫਿਰ। ਇੱਕੋ ਮਿੰਟ ਰੁਕ ਜਾ, ਹੁਣ ਹੁਣ ਆਊਗੀ ਵੇਖੀ ਫਿਰ। ਹੋ ਜਾ ਫਿਰ ਐ ਨੂੰ।
ਤੂੰ ਗਾੜੀਆਂ ਭੱਜਦੀ ਤੂੰ, ਇੱਕ ਮਿੰਟ ਜਰਾ ਹੁਣ
ਕਿੰਨਾ ਵੱਜ ਉਹਦੇ ਸਿਰ।
ਫੜੀ ਯਾਰ, ਮੈਂ ਤੈਨੂੰ ਕੁੱਟਣਾ ਬੜਾ ਹੀ।
ਚੱਲ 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 ਚੱਲ
ਉੱਥੇ ਆ ਜਾ ਥੱਲੇ, ਠੰਡਾ ਥਾਂ ਆ।
ਚੱਲ ਫਿਰ ਸੌਂ ਜਾ ਹੁਣ ਤਾਂ ਚੱਲ।
ਚੱਲ ਆ ਜਾ ਤਾਂ, ਚੱਲ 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 ਚੱਲ, ਭੱਜ ਜਾ ਹੁਣ। ਚੱਲ ਇਹਨੂੰ ਸਵਾ ਦੇ ਯਾਰ ਇਹਨੂੰ।
ਬੱਚੀ ਬੈਠੀ ਤੇ ਟੀਵੀ ਵੇਖਣ ਡਈ, ਉਹਨੂੰ ਪਤਾ ਨੀ ਕੀ ਹੋ ਗਿਆ।
ਆਹ
ਜਾ ਟੀਵੀ ਵੇਖ।
ਹਾਰ ਕੇ ਮਕਾਉਣਾ ਪੈ ਗਿਆ ਹੈ ਹੈ ਜਿਹੜੀ। ਅੱਜ ਸਲੂਨ ਦੀ ਓਪਨਿੰਗ ਵਾਸਤੇ ਕੋਈ ਸਲਾਹ ਮਸ਼ਵਰਾ ਆਇਆ ਤੇ ਪਕੌੜੇ ਲੱਗਣਗੇ ਚਾਰ ਤਰ੍ਹਾਂ ਦੇ, ਇੱਕ ਪਨੀਰ ਵਾਲੇ ਤੇ ਇੱਕ ਆਹ ਪਾਲਕ ਵਾਲੇ ਦੋ ਹੋ ਗਏ ਤੇ ਆਲੂ ਵਾਲੇ ਤਿੰਨ ਤੇ ਬ੍ਰੈਡ ਚਾਰ। ਹਾਂ, ਤੇ ਹੋ ਸਕਦਾ ਪੇਸਟਰੀਆਂ ਲਾ ਦਾਂਗੇ ਨਾਲ ਤੇ ਨਾਲ ਉਹਦੇ ਮਿੱਠਾ ਲਾ ਦਾਂਗੇ ਬਰਫੀ ਤੇ ਚਿੱਟੇ ਰਸਗੁੱਲੇ ਜਾਂ ਕਾਲੇ, ਬਸ ਇਹ ਚੀਜ਼ ਚੱਲੂ ਨਾਲ, ਜਾਂ ਚਮਚਮ ਲਾ ਦਾਂਗੇ, ਬਸ ਇਦਾਂ ਸੋਚਿਆ ਕੁਛ। ਸਮਝਾ ਆਵਾਜ਼ ਨਾ ਅਗਲੇ ਬਿੱਲੀ ਨੇ ਆ ਜਾਣਾ ਹੀ। ਲਾਵਾਂ, ਰੁਕ ਜਾ, ਲਿਆਉਂਦਾ ਬਿੱਲੀ ਇੱਕ ਮਿੰਟ। ਸੌਂ ਜਾ, ਸੌਂ ਜਾ। ਮੇਰੀ ਵੀ ਦਵਾਈ ਕੱਢਦੇ ਰਮਾਨ ਰਮਾਨ ਸਵਾਹ ਆਉਣਾ, ਦਵਾਈ ਖਾਣ ਦਾ ਚੇਤਾ ਭੁੱਲਾ ਤੇ। ਆਏ ਸਾਢੇ ਗਿਆਰਾਂ ਦਵਾਈ ਖਾਣ ਲਏ ਹੈ।
ਸਵੇਰੇ ਵਾਲੀ ਖਾ ਲਈ? ਅ- ਅੱਜ ਕੋਈ ਨਹੀਂ ਖਾਧੀ?
ਅੱਜ ਖਾਧੀ ਸਵੇਰੇ
ਨਹੀਂ, ਮਤਲਬ ਸਾਰੀ ਖਾਣੀ ਹੁਣ?
ਪੂਰੀ ਖੁਰਾਕ ਖਾ ਲਈ ਸਵੇਰੇ, ਹੁਣ ਇੱਕ ਖੁਰਾਕ ਖਾਣੀ ਹੁਣ ਬਸ।
ਆਹ ਨਹੀਂ ਖਾਣੀ ਹਨਾ?
ਨਹੀਂ, ਆਹੋ ਆਹੋ, ਇਹ ਖਾ ਲਈ ਇੱਕ ਸਵੇਰੇ, ਇਹ ਨਹੀਂ ਖਾਣੀ ਹੁਣ।
ਆਹ ਵੀ ਨਹੀਂ ਖਾਣੀ।
ਆਹੋ, ਇਹ ਵੀ ਖਾ ਲਈ, ਇਹ ਵੀ ਖਾ ਲਈ, ਇਹ ਰਹਿਣ ਦੇ ਹੁਣ। ਫਿਰ ਹੁਣ ਤਾਂ ਗੋਲੀਆਂ ਤਿੰਨ ਹੀ ਖਾਣੀਆਂ ਨਾ। ਚੱਲ ਠੀਕ ਆ, ਇਹ ਸਹੀ, ਨਹੀਂ ਤੇ ਗੋਲੀਆਂ ਦੀ ਪੰਡ ਹੀ ਬਣ ਜਾਂਦੀ ਲੈ ਵੀ ਕਿੰਨੀ। ਚੱਲ ਬਸ ਦੋ ਤੇ ਇੱਕ ਹੋਰ ਆਹ ਖਾਣੀ ਤਿੰਨ ਬਸ। ਵਾਹ, ਪਿੰਨੀ ਖਾਣੀ? ਪਿੰਨੀ ਪਿੰਨੀ ਖਾਣੀ ਆ? ਪਿੰਨੀ ਖਾਣੀ ਆ? ਖਾ ਲੋ, ਖਾ ਲੋ ਪਿੰਨੀ, ਖਾ ਲਾ। ਲੈ ਫੜ ਲੈ। ਇਦਾਂ ਦਾ ਇਦਾਂ ਤੋਤਾ ਵੀ ਨੀ ਟੁੱਕਦਾ।
ਟੁੱਟਣੀ।
ਖਾ ਲਾ। ਚੱਲ ਬਸ। ਚੁਪਕਾਂ ਜਿਹੀਆਂ ਜੇ ਪੈਂਦੀਆਂ ਉੱਦਾਂ ਉਂਗਲ ਦੇ ਵਿੱਚ, ਗੁੱਠੇ 'ਚ ਨਹੀਂ ਪੈਂਦੀਆਂ, ਉਂਗਲ 'ਚ ਪੈਂਦੀਆਂ ਮਾੜੀ ਮਾੜੀ। ਜਿੱਦਾਂ ਮਤਲਬ ਯਕਦਮ ਕਿਸੇ ਵੇਲੇ ਉਂਗਲ ਸਿੱਧੀ ਹੋ ਜੇ, ਉਦੋਂ ਮਾੜੀ ਜਿਹੀ ਪੀੜ ਹੁੰਦੀ ਬਸ, ਜ਼ਿਆਦਾ ਨਹੀਂ। ਹੂੰ ਗੱਲ ਤਾਂ ਸੁਣ। ਨਹੀਂ ਨਹੀਂ, ਇੱਕ ਮਿੰਟ, ਸਾਡੇ ਕੋਲ ਤਾਂ ਪੌਣੇ ਪੌਣੇ ਹੈਗੇ ਚਾਰ, ਤੇ ਤੂੰ ਕਿੱਦਾਂ ਕਹਿਣ ਡਈ ਵੀ ਪੌਣੇ ਬਾਰਾਂ ਆ?
Time time.
ਤੇ ਟਾਈਮ ਦਾ ਤੇ ਹੁਣ ਤੂੰ ਨਾਂ ਲਿਆ ਵਾ। ਪਹਿਲਾਂ ਤਾਂ ਕਹਿਣ ਡਈ ਵੀ ਪੌਣੇ ਪੌਣੇ ਬਾਰਾਂ ਆ, ਬਾਰਾਂ ਨਹੀਂ, ਆਪਣੇ ਕੋਲ ਚਾਰ ਆ।
ਪੌਣੇ ਬਾਰਾਂ ਹੋ ਗਏ।
ਆਰੇ ਟਾਈਮ ਵੀ ਕਹਿਣਾ, ਟਾਈਮ ਪੌਣੇ ਬਾਰਾਂ ਹੋ ਗਏ, ਇੱਦਾਂ ਪੂਰਾ ਕਹਿਣਾ। ਤੂੰ ਕਹਿੰਦੀ ਪੌ- ਪੌਣੇ ਬਾਰਾਂ ਹੋ ਗਏ, ਪੌਣੇ ਬਾਰਾਂ ਹੋ ਗਏ। ਮੈਂ ਕਿਹਾ ਪੌਣੇ ਬਾਰਾਂ ਕਿੱਥੋਂ, ਸਾਡੇ ਸਾਢੇ ਚਾਰ ਆ। ਚਲੋ ਠੀਕ ਆ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। Okay, bye bye.